ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫੇਰ ਬਹੁਤ ਵੱਡਾ ਅਪਡੇਟ ਕੈਨੇਡਾ ਤੋਂ ਆਇਆ ਹੈ। ਖਬਰਾਂ ਇਹ ਨੇ ਕਿ ਹੁਣ ਕੈਨੇਡਾ ਦੇ ਵਿੱਚ ਬੈਂਕ ਇੰਡੀਅਨ ਸਟੂਡੈਂਟਸ ਨੂੰ ਐਜੂਕੇਸ਼ਨ ਲੋਨ ਦੇਣਗੇ। ਕੈਨੇਡਾ ਦੇ ਬੈਂਕ ਉਦੋਂ ਲੋਨ ਦੇਣਗੇ ਜਦੋਂ ਸਾਡਾ ਵਿਦਿਆਰਥੀ ਕੈਨੇਡਾ ਜਾ ਚੁੱਕਾ ਹੋਏਗਾ, ਪਰ ਪ੍ਰੋਸੈਸਿੰਗ ਔਰ ਫਾਈਲ ਇੰਡੀਆ 'ਚੋਂ ਹੀ ਲੌਜ ਹੋਣੀ ਹੈ। ਸੋ ਘੱਟੋ ਘੱਟ 3 ਲੱਖ ਔਰ ਵੱਧ ਤੋਂ ਵੱਧ 6 ਲੱਖ ਸਾਡੇ ਵਿਦਿਆਰਥੀਆਂ ਨੂੰ ਦੇਣਾ ਪੈਣਾ ਹੈ। ਬਾਕੀ ਪੈਸਾ ਜਿਹੜਾ ਉਹ ਕੈਨੇਡਾ ਦਾ ਬੈਂਕ ਦਊਗਾ ਔਰ ਉੱਥੇ ਵੱਖ-ਵੱਖ ਸਾਲਾਂ 'ਚ 5 ਸਾਲ, 6 ਸਾਲ, 7 ਸਾਲ ਦੇ ਪਲਾਨ ਨੇ, ਜਿੱਥੇ ਵਿਦਿਆਰਥੀ ਪੋਸਟ ਸਟੱਡੀ work ਪਰਮਿਟ ਦੇ ਨਾਲ-ਨਾਲ ਹੌਲੀ-ਹੌਲੀ ਕਿਸ਼ਤਾਂ 'ਚ ਉੱਥੇ ਜਾ ਕੇ ਪੈਸੇ ਦੇ ਸਕਦੇ ਨੇ। ਇਸ ਸਕੀਮ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਜਸਮੀਤ ਭਾਟੀਆ ਜੀ ਸਾਨੂੰ ਸਮਝਾਉਣਗੇ, ਜਿਹੜੇ ਲੈਂਡਮਾਰਕ immigration ਦੇ ਚੀਫ ਨੇ, ਕਿਹੜੇ ਵਿਦਿਆਰਥੀਆਂ ਦੇ ਲਈ ਇਹਦਾ ਫਾਇਦਾ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਇਹ ਇੱਕ ਨਵਾਂ ਉਪਰਾਲਾ ਹੈਗਾ ਜਿਹੜਾ ਕਿ ਉੱਥੋਂ ਦਾ ਇੱਕ ਬੈਂਕ ਹੈ, ਨਾਨ NBFC bank ਕਹਾਂਗੇ, ਬੈਂਕ ਨਹੀਂ ਕਹਿ ਸਕਦੇ ਆਪਾਂ, ਜਿਵੇਂ ਸਾਡੇ ਇੱਥੇ ਨਾਨ ਬੈਂਕਿੰਗ ਫਾਈਨੈਂਸ਼ੀਅਲ ਸਰਵਿਸਿਜ਼ ਹੁੰਦੀਆਂ, ਉੱਦਾਂ ਦਾ ਇੱਕ ਬੈਂਕ ਹੈ। ਬੈਂਕ ਨਾਨ ਬੈਂਕਿੰਗ, ਬੈਂਕ ਨਹੀਂ ਕਹਾਂਗੇ ਐਕਚੁਅਲੀ 'ਚ। ਸੋ ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਇਹ ਫਾਈਨਾਂਸ ਕਰਨਗੇ ਫੀਸ। ਪਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਕਾਫੀ ਸਾਰੇ ਏਜੰਟ ਪ੍ਰਮੋਟ ਜ਼ਰੂਰ ਕਰ ਰਹੇ ਆ, ਪਰ ਮੈਂ ਇੱਥੇ ਕਲੈਰਿਟੀ ਕਰਨਾ ਚਾਹਾਂਗਾ ਕਿ ਪਹਿਲੀ ਗੱਲ ਤਾਂ 12% ਵਿਆਜ ਹੈ। ਸੋ 12% ਵਿਆਜ ਹੈ, ਪਰ ਇਹਦਾ ਇੱਕ ਫਾਇਦਾ ਜ਼ਰੂਰ ਹੈਗਾ ਕਿ ਨੋ ਪੇਪਰਸ, ਕੋਈ ਵੀ ਪੇਪਰ ਨਹੀਂ ਚਾਹੀਦਾ, ਜਿਵੇਂ ਤੁਹਾਡੇ ਫਾਦਰ ਮਦਰ ਦੀ ITR ਨਹੀਂ ਚਾਹੀਦੀ, ਕੁਝ ਨਹੀਂ ਚਾਹੀਦਾ ਆਪਾਂ ਨੂੰ। ਸਿਰਫ ਆਈਲੈਟਸ ਦੇ ਪੇਪਰ ਦੇਣੇ ਆ, ਆਪਣੇ ਐਜੂਕੇਸ਼ਨਲ ਡਾਕੂਮੈਂਟਸ ਦੇਣੇ ਆ ਔਰ ਆਈਲੈਟਸ ਦੇਣਾ ਹੈ ਔਰ SDS case ਹੋਣਾ ਜ਼ਰੂਰੀ ਹੈ, ਯਾਨੀ 6 ਈਚ ਬੈਂਡ ਦੀ ਰਿਕੁਆਇਰਮੈਂਟ ਹੈ ਔਰ ਇੱਕੋ ਕਾਲਜ 'ਚ ਤੁਸੀਂ ਜਾ ਸਕਦੇ ਹੋ, ਉਹਦਾ ਨਾਮ ਹੈਗਾ ਜਾਰਜ ਬਰਾਊਨ ਕਾਲਜ। ਸਿਰਫ ਇੱਕੋ ਕਾਲਜ 'ਚ ਤੁਹਾਡੀ ਐਡਮਿਸ਼ਨ ਹੋ ਸਕਦੀ ਹੈ। ਇਹਦੇ ਅੰਦਰ ਤੁਹਾਡੇ ਕੋਲ ਦੋ ਆਪਸ਼ਨ ਹੈ। ਜੇ ਤੁਸੀਂ GIC ਪੇ ਕਰਕੇ ਸਿਰਫ ਟਿਊਸ਼ਨ ਫੀਸ ਜਮ੍ਹਾਂ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਜਮ੍ਹਾਂ ਕਰਾ ਸਕਦੇ ਹਾਂ। ਜੇ ਤੁਸੀਂ GIC ਨਹੀਂ ਪੇ ਕਰਨਾ ਚਾਹੁੰਦੇ ਤਾਂ ਤੁਸੀਂ GIC ਨਹੀਂ ਪੇ ਕਰਕੇ ਵੀ ਤੁਸੀਂ ਇਹਨਾਂ ਤੋਂ ਲੋਨ ਲੈ ਸਕਦੇ ਹੋ, ਬਟ 7 ਸਾਲ ਦੀਆਂ ਕਿਸ਼ਤਾਂ, ਯਾਨੀ 84 ਮਹੀਨੇ ਦੀਆਂ ਕਿਸ਼ਤਾਂ। ਮੈਂ ਸਟੂਡੈਂਟਸ ਨੂੰ, ਦੇਖੋ, ਮੇਰੀ ਇੱਕ ਆਦਤ ਜ਼ਰੂਰ ਹੈ ਕਿ ਮੈਂ ਫਾਇਦੇ ਬਾਅਦ ਚ ਦੱਸਾਂਗਾ, ਪਹਿਲਾਂ ਮੈਂ ਦੱਸ ਸਕਦਾ ਕਿ ਇਹਦੇ ਚ ਪ੍ਰੋਬਲਮਸ ਕੀ ਆ ਸਕਦੀਆਂ, ਕਿ ਬੱਚੇ ਉੱਥੇ ਜਾ ਕੇ ਇਹਦੇ ਵਿੱਚ ਕਿਸ਼ਤ ਨਹੀਂ ਤੋੜ ਸਕਦੇ, ਕਿਸ਼ਤ ਤਾਂ ਦੇਣੀ ਪੈਣੀ ਹੈ। ਕਿਤੇ ਇਹ ਕਿਸੇ ਕੋਈ ਏਜੰਟ ਤੁਹਾਨੂੰ ਮਿਸਗਾਈਡ ਕਰ ਦੇ ਕਿ ਆਪਾਂ ਕਿਸ਼ਤ ਦਈਏ ਨਾ ਦਈਏ, ਉੱਥੇ ਸਿਨ ਨੰਬਰ ਨਾਲ ਅਟੈਚ ਹੋ ਜਾਏਗਾ ਇਹਦਾ ਜਿਹੜਾ ਲੋਨ ਦਾ ਰਿਕਾਰਡ ਹੋਏਗਾ ਔਰ ਆਪਾਂ ਨੂੰ ਕਦੀ ਵੀ ਕੈਨੇਡਾ 'ਚ ਕ੍ਰੈਡਿਟ ਕਾਰਡ, ਘਰ, ਗੱਡੀ ਲੋਨ ਤੇ ਨਹੀਂ ਮਿਲੇਗੀ। ਸੋ ਸਟੂਡੈਂਟ
ਅਗਰ ਇਹ ਖਰਾਬ ਹੁੰਦਾ ਲੋਨ, ਅਗਰ ਲੋਨ ਨਹੀਂ ਰੀਪੇ ਹੁੰਦਾ।
ਜੇ ਤੁਸੀਂ ਲੈਣਾ ਚਾਹੁੰਦੇ ਹੋ, ਬਹੁਤ ਅੱਛੀ ਚੀਜ਼ ਹੈ, because ਜਿਹੜੇ ਬੱਚਿਆਂ ਕੋਲ ਡਾਕੂਮੈਂਟਸ ਨਹੀਂ ਹੈਗੇ, ਹੋਣਹਾਰ ਹੈਗੇ ਆ ਔਰ ਫਾਈਨੈਂਸ ਚਾਹੀਦਾ ਹੈ, ਤਾਂ ਬਹੁਤ ਵਧੀਆ ਚੀਜ਼ ਹੈ। ਸੋ ਜੇ ਤਾਂ ਤੁਸੀਂ GIC ਦੇ ਦਿੰਦੇ ਹੋ, ਸਿਰਫ ਫੀਸ ਕਰਾਣੀ ਹੈ, ਤਾਂ ਆਪਾਂ ਨੂੰ ਕੁਝ 3, 3.5 ਲੱਖ ਰੁਪਈਆ ਉਹਨਾਂ ਨੂੰ ਦੇਣਾ ਹੈ। GIC ਤੁਸੀਂ ਪੇ ਕਰਤਾ, 3, 3.5 ਲੱਖ ਰੁਪਈਆ ਦੇਣਾ ਹੈ ਔਰ ਕਿਸ਼ਤ 300 ਡਾਲਰ ਆਏਗੀ 7 ਸਾਲਾਂ ਦੀ, 300 ਡਾਲਰ।
ਔਰ ਜੇ ਤੁਸੀਂ ਕਹੀਏ ਕਿ ਆਪਾਂ ਜੀਆਈਸੀ ਵੀ ਫਾਈਨੈਂਸ ਕਰਾਉਣਾ ਹੈ, ਤਾਂ ਸਾਨੂੰ 6 ਤੋਂ 6.5 ਲੱਖ ਦੇਣਾ ਪੈਣਾ ਹੈ ਔਰ ਉਹਦੇ 'ਚ ਕਿਸ਼ਤ 700 ਡਾਲਰ ਦੇ ਕਰੀਬ ਆਏਗੀ। 700 ਡਾਲਰ ਮਤਲਬ 42,000 ਰੁਪੀਸ ਪਰ ਮੰਥ 7 ਸਾਲਾਂ ਦੀ। ਕਿਸ਼ਤ 3 ਮਹੀਨੇ ਬਾਅਦ ਸ਼ੁਰੂ ਹੋਏਗੀ ਪਹੁੰਚਣ ਦੇ। ਬਟ ਜਦੋਂ ਅਸੀਂ ਜੀਆਈਸੀ ਫਾਈਨੈਂਸ ਕਰਾਵਾਂਗੇ ਤਾਂ ਸਾਡਾ ਕੇਸ ਨੋਨ SDS category 'ਚ ਲੱਗੇਗਾ, ਕਿਉਂਕਿ SDS category 'ਚ ਜੀਆਈਸੀ ਦੀ ਪੇਮੈਂਟ ਦੇਣੀ ਕੰਪਲਸਰੀ ਹੈ।
ਬਿਲਕੁਲ ਠੀਕ ਹੈ, ਬਹੁਤ ਕਲੈਰਿਟੀ ਤੁਸੀਂ ਕੀਤੀ। ਪਰ ਸਾਡੇ ਇੱਥੇ ਕਿਹੜੇ ਵਿਦਿਆਰਥੀ ਚੂਜ਼ ਕਰ ਸਕਦੇ ਨੇ? ਕੀ ਉੱਥੇ ਫਿਰ ਕੰਮ ਕਰਕੇ ਉਹ ਆਪਣੀ ਕਿਸ਼ਤ ਕੱਢਣਗੇ, ਭਾਟੀਆ ਸਾਹਿਬ?
ਸੋ ਡੈਫੀਨੇਟਲੀ, ਸੋ ਜੇ ਤਾਂ ਜਿਵੇਂ ਤੁਹਾਡੇ ਕੋਲ ਥੋੜ੍ਹੇ ਪੈਸੇ ਹੈ ਜਾਂ ਤੁਸੀਂ ਕਿਸੇ ਚੀਜ਼ ਤੇ ਇੱਥੋਂ ਜਿਹੜੇ ਪੈਸੇ ਆ ਉਹਨਾਂ ਨੂੰ ਇਕੱਠੇ ਨਹੀਂ ਖਰਚ ਕਰਨਾ ਚਾਹੁੰਦੇ ਔਰ ਤੁਸੀਂ ਫਾਈਨੈਂਸ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਜੌਬ ਕਰਕੇ ਕਿਸ਼ਤ ਆਪਣੀ ਕੱਢਣਾ ਚਾਹੁੰਦੇ ਹੋ, ਤਾਂ ਦੇਖੋ, ਬਹੁਤ ਸਾਰੇ ਬੱਚੇ ਇਸੇ ਮੋਟੋ ਨਾਲ ਹੀ ਜਾਂਦੇ ਆ ਕਿ ਅਸੀਂ ਜੌਬ ਕਰਾਂਗੇ। ਬਟ ਮੈਂ ਤੁਹਾਨੂੰ ਫੇਰ ਦੱਸਾਂਗਾ, ਜਾਰਜ ਬਰਾਊਨ ਕਾਲਜ ਹੈ, ਤੁਸੀਂ ਕਾਲਜ ਨਹੀਂ ਛੱਡ ਸਕਦੇ, ਤੁਹਾਨੂੰ ਉਸੇ ਹੀ ਕਾਲਜ 'ਚ ਪੜ੍ਹਨਾ ਪਏਗਾ ਔਰ ਤੁਹਾਨੂੰ ਕਿਸ਼ਤ ਵੀ ਦੇਣੀ ਪਏਗੀ। ਸੋ ਇਹ ਸਾਰੀਆਂ ਚੀਜ਼ਾਂ ਕੰਸਲਟੈਂਟ ਨਹੀਂ ਦੱਸਣਗੇ, ਬਟ ਮੇਰਾ ਫਰਜ਼ ਬਣਦਾ ਤੁਹਾਨੂੰ ਇਹ ਸਾਰੀਆਂ ਕਲੈਰਿਟੀ ਦੇਣ।
ਇਹਦੇ ਫਾਇਦੇ, ਹੁਣ ਫਾਇਦੇ ਵਾਲਾ ਪੱਖ ਕੀ ਹੈ?
ਫਾਇਦੇ, ਬਿਲਕੁਲ ਫਾਇਦੇ ਆ। ਦੇਖੋ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ 6 ਲੱਖ ਰੁਪਈਆ ਦੇ ਕੇ 25 ਲੱਖ ਰੁਪਏ ਦਾ ਲੋਨ ਲੈ ਲਿਆ। ਸੋ 6 ਲੱਖ ਦੇ ਕੇ 19 ਲੱਖ ਰੁਪਈਆ ਫਾਈਨੈਂਸ ਹੋ ਗਿਆ, ਅਸੀਂ ਕੈਨੇਡਾ ਨਹੀਂ ਜਾ ਸਕਦੇ। ਹੁਣ ਜਿਹਦੇ ਕੋਲ ਸਿਰਫ 6 ਲੱਖ ਰੁਪਈਆ, ਤੁਹਾਨੂੰ ਕੋਈ ਫੰਡ ਸ਼ੋਅ ਕਰਾਉਣ ਦੀ ਲੋੜ ਨਹੀਂ, ਕਿਸੇ ਕੰਸਲਟੈਂਟ ਨੂੰ ਲੱਖਾਂ ਰੁਪਈਏ ਦੇਣ ਦੀ ਲੋੜ ਨਹੀਂ। ਮੈਂ ਇਹ ਵੀ ਸੁਣਿਆ ਕਿ ਕੰਸਲਟੈਂਟ ਇਹਦੇ ਵਿੱਚ ਵੀ ਲੱਖਾਂ ਰੁਪਈਆ ਮੰਗਣ ਲੱਗ ਗਏ। ਸੋ ਬਿਲਕੁਲ ਗਲਤੀ ਨਾ ਕਰ ਬੈਠੇ ਹੋ, ਕਿਉਂਕਿ 7 ਸਾਲ ਦੀਆਂ ਕਿਸ਼ਤਾਂ, 12% ਵਿਆਜ ਹੈ, ਠੀਕ ਹੈ। ਸੋ ਤੁਹਾਡੇ ਕੋਲ ਜੇ ਪੈਸੇ ਇਕੱਠੇ ਹੋ ਜਾਂਦੇ ਆ ਸਾਲ 'ਚ, ਕਿਉਂਕਿ ਹੁਣੇ ਵੀ ਮੈਨੂੰ ਕੁਝ ਬੱਚੇ ਜਾਣਦੇ ਆ ਜਿਹੜੇ ਸਤੰਬਰ ਇਨਟੇਕ 'ਚ ਗਏ ਸੀ ਔਰ 20 ਲੱਖ ਇਕੱਠਾ ਕਰਕੇ ਉਹ ਲੋਨ ਆਪਣਾ ਉਤਾਰ ਚੁੱਕੇ ਆ, ਪਰ ਹੁਣੇ ਇਸ ਟਾਈਮ ਵੀ ਮੈਨੂੰ ਬਹੁਤ, ਹਾਂ, ਮੇਰੇ ਕੋਲ ਇੱਦਾਂ ਦੇ ਬੱਚੇ ਹੁਣ ਇਸ ਟਾਈਮ ਬਹੁਤ ਸਾਰੇ ਬੱਚੇ ਕਹਿਣਗੇ ਸਰ ਗਲਤ ਕਹਿੰਦੇ ਆ।
ਅੱਛਾ, ਉਤਾਰ ਵੀ ਚੁੱਕੇ। ਓਕੇ।
ਮੈਂ ਤੁਹਾਨੂੰ ਫੋਨ ਨੰਬਰ ਦੇ ਸਕਦਾ, ਨਾਮ ਦੇ ਸਕਦਾ, ਜਿਹੜੇ ਬੱਚਿਆਂ ਨੇ ਆਪਣਾ 20-20 ਲੱਖ ਰੁਪਏ ਦਾ ਲੋਨ ਹੁਣ ਤੱਕ ਉਤਾਰਿਆ ਵੀ।
ਵੈਸੇ ਭਾਟੀਆ ਜੀ, ਮੈਂ ਲੱਗਦਾ ਕਿ ਜ਼ਰੂਰ ਆਪਾਂ ਨੂੰ ਉਹਨਾਂ ਬੱਚਿਆਂ ਦੀ ਕੇਸ ਸਟੱਡੀ ਕਰਨੀ ਚਾਹੀਦੀ ਹੈ ਆਉਂਦੇ ਸਮੇਂ 'ਚ, ਤਾਂ ਕਿ ਅਸੀਂ ਇਨਕਰੇਜ ਵੀ ਕਰੀਏ ਕਿ ਅਗਰ ਬੱਚੇ ਐਜੂਕੇਸ਼ਨ ਲੋਨ ਤੇ ਜਾਂਦੇ ਨੇ ਤੇ ਲੋਨ ਉਤਾਰਦੇ ਵੀ ਨੇ, ਤਾਂ ਕਿ ਇੱਥੇ ਜ਼ਮੀਨਾਂ ਨਾ ਵੇਚਣ ਮਾਪੇ ਬੱਚਿਆਂ ਦੀ।
ਬਿਲਕੁਲ ਬਿਲਕੁਲ। ਸੋ ਇਹਦੇ ਫਾਇਦਾ ਇਹ ਹੈ ਕਿ ਦੇਖੋ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਹਾਡੇ ਕੋਲ 6 ਲੱਖ ਰੁਪਈਆ ਤੁਹਾਡੇ ਕੋਲ ਹੈਗਾ, ਪਰ ਤੁਸੀਂ 25 ਲੱਖ ਅੱਜ ਕੈਨੇਡਾ 'ਚ 22 ਤੋਂ 25 ਲੱਖ ਦਾ ਖਰਚਾ ਹੈ, ਉਹ ਤੁਸੀਂ ਨਹੀਂ ਦੇ ਸਕਦੇ, ਪਰ ਤੁਹਾਡੇ ਕੋਲ ਬੈਂਡ ਚੰਗੇ ਹੈ, ਨੰਬਰ ਚੰਗੇ ਹੈ, ਤਾਂ ਫਾਈਨੈਂਸ ਜ਼ਰੂਰ ਲਓ। ਉੱਥੇ ਜੇ ਅਸੀਂ ਕਹੀਏ ਕਿ 600-700 ਡਾਲਰ ਦੀ ਕਿਸ਼ਤ ਦੇਣੀ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਕੱਢ ਸਕਦੇ ਹਾਂ ਜੇ ਆਪਾਂ ਨੂੰ ਜੌਬ ਮਿਲ ਜਾਂਦੀ ਹੈ।
ਬਿਲਕੁਲ ਠੀਕ ਹੈ। ਸੋ ਤੁਸੀਂ ਜ਼ਰੂਰ 90413 90412 ਤੇ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਬੈਂਕ ਨਹੀਂ ਹੈ, ਇੱਕ ਤਰੀਕੇ ਦਾ ਫਾਈਨੈਂਸ਼ੀਅਲ ਇੰਸਟੀਚਿਊਟ ਅਸੀਂ ਕਹਿ ਦਈਏ, ਜਿਹੜਾ ਕੈਨੇਡਾ ਦੇ ਵਿੱਚ ਤੁਹਾਨੂੰ ਇਹ ਫਾਈਨਾਂਸ ਦੇਗਾ। ਔਰ ਇਹਦਾ ਪ੍ਰੋਸੀਜਰ ਜਸਮੀਤ ਜੀ ਤੁਸੀਂ ਵੀ ਫੋਲੋ ਕਰਾ ਦਿੰਦੇ ਹੋ ਅਗਰ ਕੋਈ ਸਟੂਡੈਂਟ ਇੰਟਰਸਟਿਡ ਹੋਣ ਤਾਂ?
ਬਿਲਕੁਲ, ਸਾਡੇ ਕੋਲ ਇਹਦੀ ਅਥਾਰਟੀ ਹੈਗੀ ਹੈ, ਅਸੀਂ ਇਹਦੇ ਥਰੂ ਕਰ ਸਕਦੇ ਹਾਂ ਕੰਮ ਔਰ ਬੱਚਿਆਂ ਦਾ ਅਪਲਾਈ ਕਰ ਸਕਦੇ ਹਾਂ।
ਚਲੋ, thank you so much Jasmeet.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.